ਕੀ ਹਾਲ ਚਾਲ ਦੋਸਤੋ, ਮੈਂ ਤੁਹਾਡਾ ਸੋਨੂ ਸੀਤੋ ਵਾਲਗਾ ਤੇ ਆਪਾਂ ਅੱਜ ਪਾਈ ਲਾਉਣੇ ਆ ਮਿੱਟੀ ਖੁੱਡਿਆਂ ਦੇ। ਤੇ ਆ ਦੋ ਕੁ ਮਿੰਟ ਪਹਿਲਾਂ ਆਪਾਂ ਵੀਡੀਓ ਬਣਾ ਆਪਾਂ ਬਲੌਗ ਚ ਪਾਵਾਂਗੇ ਕਬੱਡੀ ਦੀ। ਆ ਮੁੰਡਾ ਆ ਵਾ ਗੱਭਰੂਆ ਪੈਂਦੀ ਰੇਡ ਲਾ ਦਾ ਆ ਗੱਭਰੂਆ ਆ ਗੱਭਰੂਆ ਆ
ਕਬੱਡੀ ਪਾ ਕੇ ਵਿਖਾ ਦੇ ਇੱਕ ਵਾਰੀ ਫੇਰ, ਇੱਕ ਹੋਰ ਪਾ ਕੇ ਵਿਖਾ ਦੇ ਪਹਿਲਾਂ ਵਾਂਗੂ, ਜੇ ਪਹਿਲਾਂ ਪਾਈ ਸੀ।
ਆ ਕਈ ਸਾਈਡ ਤੇ ਕਰਕੇ ਖਾ ਰਹੇ।
ਕਈ ਪਾਸੇ ਕਰਦੇ, ਢੇਰ ਨੂੰ ਹੱਥ ਲੱਗ ਜਾ, ਢੇਰ ਨੂੰ ਹੱਥ ਲੱਗ ਜਾ।
ਹੈਲੋ ਹੈਲੋ, ਢੇਰ ਗਾ ਨੂੰ ਆ ਚੱਲਿਆ ਫਿੱਡੂ ਢੇਰ ਗਾ ਤੋਂ ਤੁਰਕਾ ਆ ਫਿੱਡੂ ਤੁਰਕਾ ਤੇ
ਚੱਲ ਉਹ ਪਹਿਲਾਂ ਵੀ ਜਾਈ।
ਵਾਹ ਗੱਭਰੂਆ
ਵੇਖੋ ਚੋਬਰ ਕਬੱਡੀ, ਇਹ ਕਹਿੰਦੇ ਦੁੱਲਾ ਤੇ ਇੱਕ ਖੁਸ਼ੀ, ਕਹਿੰਦੇ ਉਹ ਗੁੱਟ ਫੜਦਾ ਖੁਸ਼ੀ ਨੇ। ਉਹ
ਵਾਹ ਗੱਭਰੂਆ ਛੋਟਾ ਜਿਹਾ ਗੋਟ ਕਹਿੰਦਾ ਪੁੱਤ ਆਪਣੇ ਛੋਟ।
ਬਾਬੇ ਆ ਮਿੱਟੀ ਪਰ ਲਾਉਣੀ ਖੁੱਡਿਆਂ ਤੇ ਪਾਉਣੀ ਆ, ਚੁੱਭਰ ਆਏ ਵੇ ਆ। ਤੇ ਪਹਿਲਾਂ ਆਪਾਂ ਛਾਤੇ ਲਾ ਦੀ ਸਾਰੀ ਤੇ ਤੇ ਹੁਣ ਆਪਾਂ ਲਾਉਣੇ ਖੁੱਡਿਆਂ ਤੇ।
ਡੰਡ ਵੀ ਮਾਰ ਕੇ ਵਿਖਾਵਾਂਗੇ ਤੁਹਾਨੂੰ ਆਪਾਂ, ਦਸ ਗਿਣਤੀ ਦੇ ਡੰਡ ਵੀ ਮਾਰ ਕੇ ਵਿਖਾਵਾਂਗੇ।
ਤੇ ਫਿਰ ਜਗਤਾਰ ਸਿੰਘ ਨੂੰ ਉੱਪਰ ਖੜਾਉਣਾ।
ਲੱਸਣਾਂ ਦੇ ਜ਼ੋਰ ਵਿਖਾ ਦੇਣੇ ਤੁਹਾਨੂੰ,
ਹਾਂ,
ਆ ਚੁੱਭਰ ਲੱਗਾ ਵਿਆ ਮਿੱਟੀ ਤੇ।
ਲੱਸਣਾਂ ਦੇ ਜ਼ੋਰ ਵਿਖਾ ਦੇਣੇ ਅੱਜ ਤੁਹਾਨੂੰ ਅਸੀਂ।
ਤੇ ਆਪਾਂ ਅੱਜ ਲਾਉਣੇ ਆ ਖੁੱਡਿਆਂ ਤੇ ਮਿੱਟੀ, ਤੇ ਬਾਅਦ ਚ ਤੁਹਾਨੂੰ ਕਿਹੜੇ ਕਬੂਤਰ ਹੈਗੇ ਅੱਜ ਆਪਾਂ
ਅੱਜ ਚਿੱਟੀਆਂ ਦੇ ਵਿਖਾਉਣੇ ਬਾਈ ਹਜ਼ਾਰ ਵਾਲੇ ਕਬੂਤਰ ਆ, ਚਿੱਟੀਆਂ ਦੇ ਹਜ਼ਾਰ ਵਾਲੇ ਵਿਖਾਉਣੇ ਅੱਜ ਕਬੂਤਰ।
ਕਿਹੜੇ ਖਾਣੇ ਆ? ਬਾ ਆਪਾਂ ਹਜ਼ਾਰ ਵਾਲੇ ਵਿਖਾ ਦਈਏ।
ਹਾਂ,
ਹਾਂ ਹਾਂ, ਬਾ ਇਧਰੋਂ ਵਿਹਲੇ ਹੋ ਗਏ,
ਬਾ ਠੀਕ, ਬਾਈ ਇਧਰੋਂ ਆਪਾਂ ਵੇਖ ਲਿਆ,
ਆ ਬਸ ਅੱਧੇ ਘੰਟੇ ਦਾ ਕੰਮ ਰਹਿ ਗਿਆ ਬਸ, ਬਾਅਦ ਚ ਬਲੌਗ ਬਣਾਵਾਂ ਕਬੂਤਰ।
ਬਾਅਦ ਚ ਵਲੌਗ ਬਣਾਉਣਾ ਮਿੱਤਰੋ। ਕਿ ਕਬੱਡੀ ਵੀ ਖੇਡਦੇ ਕਹਿੰਦੇ ਇੰਸਟਾਗ੍ਰਾਮ ਤੇ ਰੀਲ ਲਾਉਣੀ ਆ।
ਦਸ ਡੰਡ ਮਾਰ ਕੇ ਵਿਖਾ ਦਗੇ ਬਾਈਆਂ ਨੂੰ ਆਪਾਂ ਗਿਣਤੀ।
ਲੱਸੀ ਦਾ ਜ਼ੋਰ
ਆਪਾਂ ਦਸ ਡੰਡ ਮਾਰ ਦਗੇ ਇੱਥੇ। ਦੱਸ ਦੋ ਵੀ ਬਾਈਆਂ ਨੂੰ ਕਿਵੇਂ ਲੱਗਿਆ ਆਪਣੇ ਦਸ ਡੰਡ, ਫਿਰ ਆਪਾਂ ਬਾਈਆਂ ਨੂੰ ਪੁੱਛ ਲਾਂਗੇ।
ਕਿੰਨੇ ਹੋ ਗਏ? ਦੋ ਹੋ ਗਏ।
ਛੇ।
ਖੱਲੀ ਨਾ ਪੈ ਜਿਹਨੂੰ ਕਹੇ।
ਲੈ ਬਈ, ਆਪਾਂ ਦਸ ਡੰਡ ਮਾਰਤੇ ਆ,
ਕੱਲੀ ਨਾ ਭਾਈ ਜੇ
ਤੂੰ ਮਾਰ ਕਾ, ਤੂੰ ਮਾਰ ਡੰਡ।
ਸਿੱਧਾ ਜ਼ੋਰ ਵਿਖਾਦਾ ਤੁਹਾਨੂੰ।
ਆਪਾਂ ਕਦੇ ਮਾਰੇ ਨਹੀਂ ਬਈ, ਆਪਾਂ ਭੱਜੇ ਦੌੜ ਕਰੀ ਦੀ, ਭੱਜ ਦੌੜ ਦੌੜ ਦੌੜ।
ਦੌੜ ਗਈ ਦੀ ਆ, ਕਬੱਡੀ ਖੇਡੀ ਦੀ ਗਏ
ਕਬੱਡੀ 'ਚ ਆਪਾਂ ਮਾਰ ਨਹੀਂ ਖਾਈ ਦੀ, ਪਹਿਲੀ ਵਾਰੀ ਖੇਡਣੀ ਕਬੱਡੀ ਚੰਨੀਆਂ ਪਿੰਡ 'ਚ।
ਬਾਬੇ। ਆਪ ਮਿੱਟੀ ਲਾਉਣੀ ਆ ਤਾਂ ਆਪਾਂ ਤੁਹਾਨੂੰ ਵਿਖਾਉਣੇ ਤਾਂ ਜਾ ਕੇ ਵੀ, ਤਾਂ ਜਾ ਕੇ ਵਿਖਾਉਣੇ ਆ।
ਤੇ ਨਾਮ ਸੁਣਾਵਾ ਜ਼ਰੂਰ ਕਰੋ ਜੀ।
ਖੁੱਡਿਆਂ ਤੇ ਮਿੱਟੀ ਲਾਉਣੀ ਆ ਆਪਾਂ ਅੱਜ।
ਹੁਣ ਤਾਂ ਬਸ ਸਫਾਈ ਹੋ ਗਈ ਹੈ।
ਬਾਲਟੀ ਫੜਾ ਦੇ।
ਹਾਂ ਹਾਂ
ਉੱਡੇ ਮਿੱਟੀ ਲਾ ਦੀ ਬਈ, ਹੁਣ ਆਪਾਂ ਵਿਹਲੇ ਆ। ਨਹਾ ਨੂੰ ਕਦੋਂ ਨੂੰ ਵਿਖਾਵਾਂਗੇ ਬਲੌਗ 'ਚ ਵੀਡੀਓ। ਕਬੂਤਰ ਵੇਖ ਲੋ, ਚਾਈ ਦੱਸਾਂਗੇ ਆਪਾਂ।
ਹਾਂ ਬਈ, ਆਪਾਂ ਕੱਢ ਲਿਆਂਦੇ ਆ ਬੱਚੇ।
ਇਹ ਕਹਿੰਦੇ ਮਿੱਟੀ ਮਿੱਟੀ ਲਾ ਦੀ ਤੇ ਬੱਚੇ ਭਾਉਣ ਲੱਗੇ। ਵਿਖਾਈ ਬੱਚਾ, ਰੰਗ ਰੂੰਗ ਵਿਖਾ ਦੇ।
ਹਰਾ ਗੁਲਾਬੀ
ਅੱਖਾਂ ਅੱਖਾਂ ਵਿਖਾ ਦੇ।
ਖੜੇ ਖੜੇ ਵਿਖਾਈ ਵਿਖਾਈ ਦੂਰੀ ਯਾਰ।
ਟੂਸਾ, ਗੁਲਾਬੀ ਟੂਸਾ, ਹਰੀ ਪੂਛ ਤੇ ਸ਼ਾਹ ਅੱਖਾਂ ਬੱਚਾ ਖੱਟੀਆਂ ਦਾ ਸੱਚ।
ਹਾਂ
ਆਪਾਂ ਬੰਨ ਦਿੰਦੇ ਛਤਰੀ ਤੇ ਤੇ
ਇਹ ਆਪਾਂ ਸ਼ਰੀਰ ਬੰਨ੍ਹ ਨੇ ਤੇ ਦੂਜੇ ਬੱਚੇ ਆਪਾਂ ਛੱਡਾਂਗੇ ਅੱਜ। ਖੁੱਡਾ ਭੇੜ ਦੇ ਕਿ ਦੂਜੇ ਵੀ ਬਾਹਰ ਨਿਕਲ ਜਾਣਾ।
ਇਹ ਬੱਚੇ ਸਿੱਧੇ ਆਉਂਦੇ ਛਤਰੀਆਂ ਤੇ।
ਇੱਕ ਚੋਬਰੇ ਤੇ ਚਾਹ ਪੀ ਜਾਂਦਾ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ ਜੀ।
ਚਾਹ ਪੀ ਲੋ, ਲਾਲ
ਇੱਕ ਆਹ ਪਈ ਚਾਹ ਬਾਈ ਦੀ ਉਹਦੀ।
ਛੱਤ ਲਾ ਕੇ ਵਿਹਲੇ ਹੋਏ ਸੀ ਬਾਈ ਹੁਣ ਹੀ ਦਸ ਪੰਜ ਪੰਜ ਮਿੰਟ ਤੇ ਇਹ ਆ ਚਾਹ ਚ ਪੀ ਲਗੇ, ਫਿਰ ਬਲੌਗ ਬਣਾਉਂਦੇ ਆ।
ਦੇਗਾ, ਲਾਲ ਦੇਗਾ।
ਦੂਜਾ ਬੱਚਾ ਫੜਨਗਾ ਚੋਬਰਾਣਾ। ਪਹਿਲਾਂ ਬੰਨ ਦੇ ਦੂਜਾ ਬੱਚਾ, ਇਹ ਰਹਿਣ ਦੇ, ਇਹ ਰਹਿਣ ਦੇ ਪਹਿਲਾਂ ਦੂਜਾ ਇਹ ਇਹ ਮੈਂ ਫੜ।
ਖੜਦਾ ਆ ਬਾਈ ਜੀ, ਖੜਦਾ ਜਾ ਯਾਰ। ਆ ਬਾਈ ਜੀ, ਆ ਬੱਚਾ ਵੇਲੇ ਅੱਜ ਆਉਂਦਾ ਕਿ ਨਹੀਂ ਸਿੱਧਾ ਆਉਂਦਾ। ਇੱਕ ਤਾਂ ਬਾਈ ਜੀ ਗੇੜਾ ਪਾ ਗਿਆ,
ਇੱਕ ਉੱਡ ਗਿਆ ਤੇ ਇੱਕ ਬਹਿ ਗਿਆ।
ਇੱਕ ਵੀ ਆ ਗਿਆ ਬਾਈ, ਆ ਗਿਆ, ਆ ਗਿਆ, ਸਿੱਧਾ ਹੀ ਆ ਗਿਆ,
ਭੜਕਾ ਲਾ
ਆ ਗਿਆ ਬਾਈ, ਆ ਗਿਆ, ਆ ਗਿਆ, ਆ ਗਿਆ,
ਦੂਜੀ ਭੜਕਾ। ਹਾਂ, ਇਹ
ਖੜਦਾ ਗਿਆ। ਕਿੱਧਰ ਗਿਆ?
ਆ ਗਿਆ।
ਬੱਚੇ ਆਉਣ ਲੱਗ ਗਏ ਬਾਈ ਸਿੱਧੇ ਆਪਣੇ।
ਲੈ ਮੈਂ ਚਲੋ ਦੋ ਦਾ ਬੱਚੇ ਗਏ ਲੱਗ ਆ ਵੀ ਆ ਜਾਊਗਾ।
ਦੋ ਬੱਚੇ ਕਹਿੰਦੇ ਲੱਗ ਗਏ ਆ ਬਾਈ। ਤੇ ਹੁਣ ਆਪਾਂ ਮਾੜੇ ਜਿਹਾ ਛੱਤ ਵਾਲੇ ਤੇ ਗੇੜੇ ਕਢਾ ਆ ਬਾਈ ਜੀ।
ਚੱਕੋ ਬਈ, ਬਹਿ ਗਿਆ।
ਆਪਾਂ ਫੜ ਲਿਆ ਬੱਚਾ ਅੱਜ, ਆ ਵੇਲੇ ਆ ਛੱਡ ਕੇ ਕਿਵੇਂ ਉੱਡਦਾ ਤੇ ਕਿਵੇਂ ਡਾਈਆਂ ਪਾਉਂਦਾ। ਪਹਿਲੀ ਡਾਈ ਛੱਡਣ ਲੱਗੇ ਬੱਚੇ ਦੀ, ਰੰਗ ਰੁੰਗ ਵਿਖਾ ਦੇ। ਵੇਖੋ ਬਾਈ, ਟੂਸਾ ਸੰਤਰੀ ਤੇ ਇਧਰਲਾ ਹਰਾ ਡੰਡਾ। ਤੇ ਵੇਖ ਲੈਨੇ ਆਪਾਂ ਕਿਵੇਂ ਗੇੜੇ ਗੂੜੇ ਕੱਢਦਾ।
ਕੁੰਡੀ ਲਾ ਕੇ ਸਾਰੇ ਬੰਨੇ ਤੋਂ।
ਇੱਧਰ ਨੂੰ ਛੱਡ ਦਿੰਨੇ ਛਤਰੀ।
ਇਹ ਤੇ ਬਾਰੇ ਥੋੜੀ ਦੇਣੀ ਸ਼ੇਰੀ ਦੇ।
ਇਹ ਬੱਚਾ ਕਹਿੰਦੇ ਬਈ ਚੰਗਾ ਉੱਡੂਗਾ ਤੇ ਪਹਿਲੀ ਡਾਈ ਉੱਡਿਆ, ਭਗਾ ਭੜਕਾ ਲੈ ਲਿਆ ਆਪਾਂ ਛਤਰੀ ਤੇ ਬੱਚਾ ਡਰ ਡੁਰ ਨਾ ਜਾਵੇ। ਆਇਆ ਵੀਰੇ, ਤੂੰ ਉਹ ਖੋਲ ਲੈ ਛਤਰੀ।
ਮਿੱਤਰੋ ਬੱਚਾ ਅੱਛਾ ਹੋ ਗਿਆ।
ਆਇਆ ਆਇਆ
ਆਉਂਦਾ
ਆਇਆ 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 ਆਇਆ।
ਮੁੰਡਾ ਭੜਕਾਈ ਜਾਂਦਾ। ਪਹਿਲੇ ਦਿਨ ਛੱਡਿਆ ਅੱਜ ਆਪਾਂ। ਉਹ ਚੱਲਿਆ।
ਐਵੇਂ ਡਰੀ ਜਾਂਦਾ ਤਾਂ
ਮੁੰਡਾ ਭੜਕਾਈ ਜਾਂਦਾ, ਦੋ ਬੱਚੇ ਆ ਬੈਠੇ,
ਹੋ ਗਿਆ, ਨਿਗਾਹ ਰੱਖੀ ਮਾੜੀ।
ਤੁਹਾਨੂੰ ਵਿਖਾਉਣੇ ਆ ਬਹਿੰਦਾ ਤੇ ਆਪਾਂ ਵਿਖਾਉਣੇ ਤੁਹਾਨੂੰ, ਭੜਕਾਈ ਜਾਂਦੇ ਆ।
ਬੱਚਾ ਬਹਿ ਗਿਆ ਆਪਣੇ ਛਤਰੇ ਤੇ।
ਆ ਬੱਚਾ ਭਾਲਿਆ ਮਿੱਤਰੋ, ਦੋ ਢਾਈ ਘੰਟੇ ਕਿਰਾ ਉੱਡਾ ਆ, ਨਿੱਕਾ ਚੀੜੀ ਦਾ ਬੱਚਾ ਤੇ ਚੋਬਰ ਆ ਗਿਆ। ਡਾਣ ਵੀ ਹੌਲੀ ਆਈ, ਇਹ ਰਹਿਣ ਦੇ ਤਾੜਨ ਨੂੰ, ਬੈਠਾ ਰਹਿਣ ਦੇ ਕਿਰਾ। ਮੁੰਡੇ ਸ਼ੱਕੀ ਹੋ ਗਿਆ ਮੁੰਡਾ, ਖੁੱਡੇ ਤੇ ਭੜਕਾਈ ਜਾਂਦਾ ਸੀਗਾ।
ਹੁਣ ਆਪਾਂ ਬਦਾਮ ਬਦੂਮ ਚੀਰੀ ਜਾਂਦੇ ਆ, ਛਿੱਲੀ ਜਾਂਦੇ ਆ ਤੇ ਆਪਾਂ ਦਿੰਨੇ ਬੱਚਿਆਂ ਨੂੰ ਉੱਡਦਿਆਂ ਨੂੰ, ਜਿਹੜੇ ਉੱਡਦੇ ਆਪਣੇ ਘਰੇ ਲੱਗੇ ਲੁੱਗੇ ਬੱਚੇ ਵੱਡੇ ਜਿਹੜੇ ਬਾਜ ਵੀ ਛੱਡਣੇ ਆ। ਬਈ ਆਪਾਂ ਅੱਜ ਕਬੂਤਰ ਵਿਖਾਉਣੇ ਤੈਨੂੰ ਹਜ਼ਾਰ ਵਾਲੇ ਚਿੱਟੀਆਂ ਦੇ ਵੱਡੇ ਕਬੂਤਰ, ਵੇਖੋ ਨਾਲੇ ਕਰੋ ਸ਼ੌਂਕ। ਆ ਮੈਂ ਪਿੰਜਰੇ 'ਚ ਪਾਉਣ ਲੱਗਾ ਬਈ, ਕਰੋ ਸ਼ੌਂਕ ਨਾਲੇ। ਵੱਡੇ ਕਬੂਤਰ ਆ, ਚਿੱਟੀਆਂ ਅੱਖਾਂ ਦੇ ਵੱਡੇ ਹਜ਼ਾਰ ਵਾਲੇ ਉਹ।
ਕਰੋ ਸ਼ੌਂਕ ਮਿੱਤਰੋ, ਮੁੰਡਾ ਹੋਰ ਲੈਣ ਗਿਆ ਕਬੂਤਰ। ਵੇਖੋ ਆ ਮੁੰਡਾ ਦੋ ਹੋਰ ਫੜ ਲਿਆ ਕਹਿੰਦੇ,
ਹੋਰ ਕੱਢ ਲਿਆਂਦੇ ਵੱਡੇ ਕਬੂਤਰ ਚਿੱਟੀਆਂ ਵਾਲੇ, ਵੇਖੋ ਨਾਲੇ ਕਰੋ ਸ਼ੌਂਕ। ਬੁੱਢੇ ਵੀ ਲਿਆਵਾਂ ਕਬੂਤਰ?
ਲਿਆ ਲਿਆ। ਦੇਖੋ ਬਈ ਆਪਾਂ ਇਕੱਠੇ ਕਿਰਾਂ ਤਾੜ ਲੈਨੇ ਇੱਥੇ, ਫਿਰ ਤੁਹਾਨੂੰ ਵਿਖਾਉਣੇ ਆ ਆਪਾਂ।
ਕਰੋ ਬਈ ਸ਼ੌਂਕ ਕਬੂਤਰਾਂ ਦਾ, ਆਪਣੇ ਵੱਡੇ ਚਿੱਟੀਆਂ ਵਾਲਿਆਂ ਦਾ ਕਰੋ ਸ਼ੌਂਕ। ਅੱਖਾਂ ਵੇਖੋ ਨਾਲੇ ਜਮਾਂ ਕੋਲੇ ਕਰਕੇ ਵਿਖਾ ਦਿੰਦੇ ਆਪਾਂ ਚਿੱਟੀਆਂ ਅੱਖਾਂ ਦਾ। ਕਰੋ ਸ਼ੌਂਕ ਪੱਲੇ ਪੁੱਲਿਆਂ ਦਾ। ਵੱਡੇ ਕਬੂਤਰ ਆਪਣੇ ਵੱਡੇ ਕਬੂਤਰ ਆ ਬਈ ਇਹ, ਇਹਨਾਂ ਦੇ ਬੱਚੇ ਬੁੱਚੇ ਪਕੜਾਈ ਦੇ ਆ। ਤੇ ਹੁਣ ਆਪਾਂ ਇਹਨਾਂ ਦੀਆਂ ਜੋੜੀਆਂ ਜਾੜੀਆਂ ਲਾਵਾਂਗੇ ਬਸ, ਤੇ ਆਪਾਂ ਤੁਹਾਨੂੰ ਕਬੂਤਰ ਵਿਖਾਈ ਜਾਂਦੇ ਵੱਡੇ ਕਬੂਤਰ।
ਆਹ ਕਬੂਤਰੀਆਂ ਇਹ ਵੀ ਤੁਹਾਨੂੰ ਵਿਖਾਵਾਂਗੇ।
ਆਹ ਕਬੂਤਰ ਵੱਡਾ, ਆਹ ਵੱਡਾ ਕਬੂਤਰ ਹਜ਼ਾਰ ਵਾਲਾ, ਆਹ ਦੂ ਵੱਡਾ ਕਬੂਤਰ ਬਾਈ। ਆਹ ਕਬੂਤਰ ਆ ਬੁੱਢਾ ਕਬੂਤਰ ਉਹਦੇ ਵਰਗਾ, ਚਿੱਟੀਆਂ ਅੱਖਾਂ ਦਾ ਇਹ ਆ।
ਵੇਖੋ ਬਈ,
ਕਰੋ ਸ਼ੌਂਕ ਹਾਲ, ਕਰੋ ਸ਼ੌਂਕ। ਖੁੱਡਿਆਂ 'ਚ ਬਈ ਠੱਪੇ ਬਹੁਤ ਮਾਰਦੇ ਕਬੂਤਰ, ਬੁੱਢੇ ਆ, ਹੜੱਪੇ ਮਾਰਦੇ ਕਬੂਤਰ। ਵੇਖੋ ਬਈ ਕਬੂਤਰੀਆਂ ਮਸਤ ਦੇ ਪੂਰੇ। ਇੱਕ ਇੱਕ ਵਿਖਾਈ ਜਾਣਾ ਬਈ ਕਬੂਤਰ ਇੱਕ ਇੱਕ।
ਵੇਖੋ ਬਈ, ਕਰੋ ਸ਼ੌਂਕ।
ਕਰੋ ਸ਼ੌਂਕ ਨਾਲੇ ਹਜ਼ਾਰ ਵਾਲੇ ਕਬੂਤਰਾਂ ਦੇ ਟੀਰੇ ਕਬੂਤਰ।
ਇਹ ਤਾਂ ਵੀਡੀਓ ਬਹੁਤ ਚੱਲੀ ਇੰਸਟਾਗ੍ਰਾਮ ਤੇ।
ਹਾਂ ਕਬੂਤਰ ਦੀ ਵੇਖੋ ਬਈ ਟੀਰੇ ਕਬੂਤਰ।
ਹਾਂ
ਜੂੜਾ ਜੂੜਾ ਦੇ ਬੰਦ ਆ ਪੂਰੇ, ਕਬੂਤਰ ਚੰਗੇ ਆ।
ਹਾਂ,
ਆ ਭਾਈ ਆ ਬੱਚਾ ਇਹਦਾ ਟੋਟਰੂ ਆ ਬੈਠਾ ਵਿੱਚ ਆਵੇ। ਕਿਹੜਾ ਬੱਚਾ ਬਈ? ਆ ਬੈਠਾ ਅੱਗੇ ਟੋਟਰੂ ਆ, ਇਹਦਾ ਬੱਚਾ ਬਈ ਇਹ ਟੋਟਰੂ ਚਿੱਟੀਆਂ ਦਾ।
ਆ ਕਾਲੀ ਟੋਰੀ ਵਾਲਾ
ਇਹ ਪਿਓ ਆ ਉਹ ਕਬੂਤਰੀ ਦਾ, ਪੱਠੀ ਆ, ਉੜਦੀ ਸੀ ਬਾਹਲੀ ਡਾਵੀ ਕਬੂਤਰੀ, ਉਹ ਵੀ ਬਾਜੀ ਛੱਡੀ ਸੀ ਤੇ ਜਿੱਤ ਲਈ ਸੀ। ਵੇਖੋ ਬਈ, ਕਰੋ ਸ਼ੌਂਕ, ਨਾਲੇ ਵੱਡੇ ਕਬੂਤਰ ਆ ਚਿੱਟੀਆਂ ਦੇ, ਕਾਲੀਆਂ ਪੂਛ ਜਮਾਂਦਰੂ। ਵੇਖੋ ਬਈ, ਛਿੰਬ ਕੱਢਦੇ ਚਿੱਟੀਆਂ ਵਾਲੇ ਆ, ਵੱਡੇ ਕਬੂਤਰ ਆ। ਵੇਖੋ ਬਈ, ਨਾਲੇ ਕਰੋ ਸ਼ੌਂਕ ਚਿੱਟੀਆਂ ਅੱਖਾਂ ਵਾਲਿਆਂ ਦੇ। ਕੱਲ ਨੂੰ ਆਪਾਂ ਫਿਰ ਖੱਟੀਆਂ ਵਾਲੇ ਵਿਖਾਵਾਂਗੇ। ਆ ਲਾਸਟ ਆ ਕਬੂਤਰ ਗਾਨੀ ਵਾਲਾ। ਵੇਖੋ ਬਈ, ਕਰੋ ਸ਼ੌਂਕ, ਨਾਲੇ ਵੱਡਾ ਕਬੂਤਰ ਆ, ਕਰੋ ਸ਼ੌਂਕ। ਪਟੀ ਗਈ ਭਾਈ, ਪਟੀ ਪੈਨ ਦੀ ਪਾਈ ਪਈ ਬਈ, ਇਹਦੇ ਨਹੀਂ ਠਾਲ ਠੁੱਲ ਪਾਈ ਆ, ਪਾਈ ਆ, ਪਾਈ ਆ, ਪਾਈ ਆ, ਪਾਈ ਆ ਬਈ, ਠੱਲ ਪਾਈ ਆ।
ਪਾਈ ਦੂਜੇ ਪਾਸੇ।
ਕਰੋ ਬਈ ਸ਼ੌਂਕ ਵੱਡੀਆਂ ਕਬੂਤਰੀਆਂ,
ਵੇਖੋ ਬਈ,
ਕਰੋ ਸ਼ੌਂਕ। ਆ ਕਾਲੇ ਪੂਛ ਚ ਖੰਭ ਕੱਢਦੇ ਬਈ ਤੁਹਾਡੇ ਐ ਕਬੂਤਰ, ਦੱਸੋ ਜੇ। ਐ ਐ ਮੌਜ ਐ ਕਰਦੇ ਬਈ, ਵੇਖੋ ਨਾਲੇ ਮੌਜੀ
ਇੱਕ ਖੰਭ ਹੀ ਆ ਬਸ, ਬਾਕੀ ਜਮਾਂ ਚਿੱਟੀ ਕਬੂਤਰੀ ਆ। ਵੇਖੋ ਮੌਜ ਕਬੂਤਰੀ ਦੇ।
ਵੇਖੋ ਬਈ, ਕਰੋ ਸ਼ੌਂਕ। ਆ ਆ ਇਹਦੀ ਧੀ ਬੈਠੀ ਬਈ, ਆਹ ਇਹਦੀ ਧੀ ਆ, ਇਹ ਇਹਦੀ ਧੀ ਆ। ਕੀ ਇਹ ਬਾਜੀ ਛੱਡਣ ਖਣੋਂ ਰਹਿ ਗਈ ਆ, ਬਾਜ਼ੀਆਂ ਬਾਹਲੀਆਂ ਦੂਰ ਤੇ ਜਾ ਵੜੀਆਂ ਸੀਗੀਆਂ ਤੇ ਇਹ ਪਰ ਘਰੇ ਦਿਨ ਦੂਨ ਛਪਾਉਂਦੀ ਰਹੀ ਕਬੂਤਰੀ ਬਈ। ਇਹ ਗਾਂਹ ਨੂੰ ਛੱਡਾਂਗੇ ਆਪਾਂ। ਇਹ ਝਾੜ ਆ ਗਈ ਸੀ ਕਬੂਤਰੀ, ਉਹ ਝਾੜ ਤੇ ਪੈ ਗਈ ਸੀ। ਇਹ ਗਾਂਹ ਨੂੰ ਕਬੂਤਰੀ ਛੱਡਾਂਗੇ, ਬਾਜੀ ਵੱਡੀ ਕੋਈ ਐਂਟਰੀ ਵਾਲੀ ਛੱਡਾਂਗੇ, ਟਰੈਕਟਰ ਟਰੂਟਰ ਵਾਲੀ ਉਹ ਛੱਡਾਂਗੇ, ਕਬੂਤਰੀ ਉੱਥੇ ਛੱਡਾਂਗੇ। ਤੇ ਕਬੂਤਰੀਆਂ ਹਲਕੀ ਝਾੜ ਆ ਗਈਆਂ ਸੀ ਤੇ ਬਦਾਮ ਖਾਂਦੀਆਂ ਰੁਕ ਗਈਆਂ ਇਹ। ਆ ਬਾਈ ਆਹ ਕਬੂਤਰੀ ਦਾ ਆਪਾਂ ਪਿਓ ਵਿਖਾਇਆ ਸੀ ਪਹਿਲਾਂ, ਉੱਧਰ ਬੈਠਾ ਵੱਡੇ ਕਬੂਤਰਾਂ 'ਚ।
ਇਹਦਾ ਨਾਂ ਕੀ ਆ?
ਟੋਟਰੂ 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 ਆ ਬਾਈ ਇਹ, ਨਿੱਕੀ ਜਿਹੀ ਆ ਵੇ ਟੋਟਰੂ।
ਕੀ ਨਾਂ?
ਇਹਦਾ ਪਿਓ ਵਿਖਾਇਆ ਪੱਟੀ ਰਾਵੇ ਟੋਟਰੂ ਇਹ ਬਈ ਆਵੇ।
ਮੈਂ ਗਿੱਟ ਕੜੀ ਹੈ ਕਬੂਤਰੀ ਇਹ,
ਇਹ ਤਾਂ ਸਾਫ ਹੋਈ ਆਉਂਦੀ ਆ ਵੇ, ਪੂਰੀ ਸਾਫ ਹੋ ਗਈ ਆ। ਤੇ ਇਹਨੂੰ ਆਪਾਂ ਕੱਲ ਪਰਸੋਂ ਨੂੰ ਛੱਡਾਂਗੇ, ਛੱਡਾਂਗੇ ਛੱਡਾਂਗੇ, ਨਹੀਂ ਤਾਂ ਹੁਣ ਹੀ ਛੱਡ ਦਿਆਂਗੇ।
ਛੱਡ ਦਾਂਗੇ।
ਆ ਬਈ ਕਬੂਤਰੀ ਮੇਰੇ ਤੋਂ ਨਾ ਲੰਡੀ ਹੋ ਗਈ ਸੀ ਤੇ ਪਹਿਲਾਂ ਬਈ ਇਹ ਕਬੂਤਰੀ ਖੁੱਲੀ ਨਹੀਂ ਸੀ। ਇਹ ਜਦੋਂ ਮੇਰੇ ਤੋਂ ਨਾ ਲੰਡੀ ਹੋ ਗਈ ਸੀ ਨਾ, ਉਦੋਂ ਇਹ ਕਬੂਤਰੀ ਦੇਣੀ ਪਾਉਂਦੀ ਰਹੀ ਸੀਗੀ। ਹੁਣ ਇਹਦੇ ਪੂਛ ਆ ਗਈ ਏ। ਬਾਜੀ ਛੱਡਣੀ ਸੀ ਆਪਾਂ ਫਿਰ ਇੱਥੇ ਔਲਖਾ ਪਿੰਡ ਛੱਡਣੀ ਸੀ ਤੇ ਝਾੜ ਚ ਆ ਗਈ ਕਬੂਤਰੀ, ਤੇ ਫਿਰ ਆਪਾਂ ਹੋਰ ਕੋਈ ਕਬੂਤਰ ਛੱਡਿਆ ਸੀ ਤੇ ਫਿਰ ਬਾਜੀ ਜਿੱਤ ਲਈ ਸੀ ਆਪਾਂ। ਤੇ ਆਹ ਕਬੂਤਰੀ ਛੱਡਣੀ ਸੀ ਉੱਥੇ ਬਈ, ਆਹ ਲੰਡੀ ਸੀ ਇਹ ਪਹਿਲਾਂ, ਹੁਣ ਚਿੱਟੀਆਂ ਅੱਖਾਂ ਬਣ ਗਈ ਆ ਤੇ ਆਹ ਪੂਛ ਪਾਛ ਆ ਗਈ। ਵੇਖੋ ਨਾਲੇ ਕਰੋ ਸ਼ੌਕ।
ਇਹ ਲੰਡੀ ਕਰਤੀ ਸੀ ਖੁੱਡੇ ਫੜਨ ਲੱਗੇ ਮੁੰਡੇ ਨੇ, ਫਿਰ ਲੰਡੀ ਉੜਦੀ ਰਹੀ ਇਹ।
ਇਹ ਲੰਡੀ ਹੋ ਗਈ ਸਾਰੀ ਬਈ। ਹਾਂ, ਰਾਹ ਕਬੂਤਰੀ ਬਈ ਬਹੁਤ ਉੱਡਦੀ ਰਹੀ ਆ, ਚਿੱਟੀਆਂ ਅੱਖਾਂ ਦੀ ਆ। ਵੇਖੋ ਬਈ,
ਆ ਮਿੱਤਰੋ ਵੇਖੋ ਬੋਦੀ ਵਾਲੀ ਧੀ ਆ
ਵੇਖੋ ਬਈ, ਬਾਹਲੀ ਡਾਹੀ ਸੀ ਬਈ ਇਹ ਤਾਂ। ਬੋਦੀ ਵਾਲੇ ਦੀ ਧੀ, ਬਗਲ ਕਾਲੀ ਸੀ, ਟੂਸਾ ਕਾਲਾ ਸੀ ਬਈ। ਵੇਖੋ ਇੱਧਰ ਝਾੜ ਆ ਗਈਆਂ ਕਬੂਤਰੀਆਂ। ਇਹ ਬੋਦੀ ਵਾਲੀ ਦੀ ਧੀ ਆ ਬਈ, ਵੇਖੋ ਇੱਧਰ ਬੋਦੀ ਵਾਲੀ ਧੀ ਆ। ਇਹਨੇ ਬੋਦੀ ਕੱਢੀ ਨੀ ਗੀ।
ਇਹ ਕੋਈ ਕੋਈ ਕੱਢਦੇ ਬਈ, ਤਾਂ ਹੀ ਆਪਣੇ ਕਬੂਤਰੀਆਂ ਸੀਗੀਆਂ, ਤੁਹਾਨੂੰ ਵਿਖਾ ਦਿੰਨੇ ਆ।
ਹਾਂ, ਆਹ ਵੇਖ ਲਓ ਬਈ, ਖੋਲ ਕੇ ਵਿਖਾ ਦਿੰਨੇ ਆ। ਆਹ ਕਬੂਤਰੀਆਂ ਤੇ ਉਧਰ ਕਬੂਤਰ ਬੈਠੇ ਆਪਣੇ ਵੱਡੇ,
ਆਹ ਕਬੂਤਰੀਆਂ ਆਪਣੀਆਂ, ਤੇ ਇਧਰ ਆਪਾਂ ਵਿਖਾਉਣੇ ਕਬੂਤਰ।
ਤੇ ਉਹ ਕਬੂਤਰ ਬੈਠੇ ਟੋਪਰ, ਕਬੂਤਰ ਬੈਠੇ ਵੱਡੇ
ਕਰੋ ਇਹ ਸ਼ੌਂਕ ਮਿੱਤਰੋ।
ਟੋਪਰ। ਉਧਰ ਵਿਖਾ ਦਿਓ ਬੈਠਾ ਕਿਵੇਂ ਮਗਰ ਹੋ ਕੇ। ਆਏ ਡਾਊਨ ਜਿਹਾ ਲੱਗਦਾ ਬੱਠਲ ਦੇ ਚੱਕ ਕੇ ਗਏ।
ਅੱਜ ਮੁੰਡਾ ਥੱਕਿਆ ਪਿਆ, ਗੋਹਾ ਮਿੱਟੀ ਫੇਰਿਆ ਛੱਤ ਤੇ।
ਇਹ ਖੁੱਡੇ ਖੱਡੇ ਲਿਪ ਕੇ ਹਟਿਆ ਤੇ ਥੱਕਿਆ ਜਿਹਾ ਪਿਆ।
ਮਿੱਤਰੋ ਜਿਹੜੇ ਅੱਜ ਆਪਾਂ ਬੱਚੇ ਛੱਡੇ ਸੀਗੇ ਉਹ ਆ ਗਏ ਆ, ਤੇ ਆਪਾਂ ਕੱਲ ਨੂੰ ਫੇਰ ਛੱਡਾਂਗੇ ਤੇ ਕੱਲ ਨੂੰ ਤੁਹਾਨੂੰ ਵਿਖਾਵਾਂਗੇ ਤੇ ਕਬੂਤਰਾਂ ਦੇ ਦਰਸ਼ਨ ਕਰਾ ਦਈਏ। ਵੇਖੋ ਬਈ, ਕਰੋ ਦਰਸ਼ਨ ਕਬੂਤਰਾਂ ਦੇ। ਕਹਿਣਾ ਚਾਹੂੰ ਮਿੱਤਰੋ,
ਹਜੇ ਬਈ ਆਪਣੇ ਕਬੂਤਰ ਬੈਠੇ ਸੀ ਵਿੱਚ ਚਿੱਟੀਆਂ ਦੇ ਕਈ ਕਬੂਤਰ, ਉਹ ਚੁੱਟ ਚੁੱਟ ਵਾਲੇ ਸੀਗੇ, ਟੀਰੇ ਟੂਰੇ ਸੀ ਬਈ। ਹਜੇ ਕਬੂਤਰ ਤੁਹਾਨੂੰ ਵਿਖਾਉਣੇ ਚਿੱਟੀਆਂ ਦੇ, ਸੌ ਸੌ ਕਬੂਤਰ ਤਾਂ ਬੈਠਾ ਜੇ ਖੁੱਡਿਆਂ 'ਚ। ਤੇ ਆਹ ਕਬੂਤਰ ਹਜੇ ਆਪਾਂ ਵੀਹ ਕੁ ਪਾਏ ਸੀਗੇ ਤੇ ਕਬੂਤਰੀਆਂ ਪਾਈਆਂ ਸੀ ਤੇ ਬਾਹਲੇ ਹੋ ਜਾਣੇ ਬਈ ਕਬੂਤਰ। ਮੁੜ ਕੇ ਇਹਨਾਂ ਨੇ ਇੱਕ ਦੂਜੇ ਨੇ ਮਾਰਨਾ ਸੀ ਤੇ ਵਿਖਾਏ ਨਹੀਂ ਜਾਣੇ ਸੀ, ਨਾ ਸ਼ੌਂਕ ਕਰਾਇਆ ਜਾਣਾ ਚਾਹੇ ਤਰ੍ਹਾਂ। ਤੇ ਆਪਾਂ ਤਾਂ ਹੀ ਇੰਨੇ ਕੁ ਵਿਖਾਏ ਆ ਚਿੱਟੀਆਂ ਦੇ। ਚਿੱਟੀਆਂ ਦੇ ਬਾਹਲੇ ਕਬੂਤਰ ਆ, ਸ਼ਾਹ ਤੇ ਵੀ ਆਪਣੇ ਕੋਲ ਪੂਰੇ ਟੋਪਰ ਕਬੂਤਰ ਆ ਤੇ ਖੱਟੀਆਂ ਦੇ ਬੈਠੇ ਵਾਹਵਾ ਕਬੂਤਰ ਆ। ਤੇ ਆਪਾਂ ਕੱਲੇ ਖੱਟੀਆਂ ਦੇ ਵਿਖਾਵਾਂਗੇ।
ਕੱਲ ਨੂੰ ਆਪਾਂ ਖਾਵਾਂਗੇ ਖੱਟੀਆਂ ਅੱਖਾਂ ਦੇ ਕਬੂਤਰ ਸਾਰੇ। ਚਿੱਟੀਆਂ ਅੱਖਾਂ ਵਾਲੇ ਹੋਰ ਬੈਠੇ ਸੀਗੇ, ਉਹ ਫਿਰ ਬਾਹਲੇ ਵਿਖਾਏ ਨਹੀਂ ਜਾਣੇ ਸੀਗੇ।
ਹਾਂ, ਅੱਜ ਕਈ ਬੱਚਿਆਂ ਦੇ ਬੈਠੇ ਆ।
ਆਪਾਂ ਬਸ ਮੇਨ ਮੇਨ ਜੇ ਵਿਖਾਤੇ ਆ, ਬਾਕੀ ਬੱਚਿਆਂ ਦੇ ਬੈਠੇ ਸੀ ਉਹ ਵੀ ਨਹੀਂ ਆਪਾਂ ਵਿਖਾਏ ਗਏ।
ਹਾਂ,
ਤੇ ਮੇਨ ਮੇਨ ਆ ਕਬੂਤਰ ਵਿਖਾਏ ਆਪਾਂ ਨੂੰ। ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ।
ਵੱਡੇ ਵਿਖਾ ਤੇ ਡਾਉਣ ਵਾਲੇ।
ਰੰਗ ਰੁੰਗ ਦੱਸ ਦੇ, ਰੰਗ ਰੁੰਗ ਦੱਸ ਦੇ ਕਿਵੇਂ ਲੱਗੇ ਕਬੂਤਰਾਂ ਦੇ।
ਉਹ ਖੁੱਡ ਚੋਬਰ ਆਈ ਜਾਂਦੀ ਵੇਖੋ ਆਪਣੀ।
ਗਾਨੀਆਂ ਗੁੰਨੀਆਂ ਦੱਸੋ ਬਈ ਸੋਹਣੀਆਂ ਤੇ ਆ ਉੱਡਣ ਵਾਲੀਆਂ ਕਬੂਤਰੀਆਂ ਤੇ ਸੋਹਣੀ ਲੱਗੀ ਕਲਫ ਦੱਸੋ ਜੀ।
ਆ ਮਿੱਤਰੋ ਲੱਗੇ ਆਪਾਂ ਤਾੜਨ ਕਬੂਤਰੀਆਂ, ਛੱਡ ਦੇ ਮਿੱਤਰਾ, ਗਾਂਹ ਨੂੰ ਕਰ ਲਗੇ ਬਾਹਰ ਨਿਕਲ ਜਾਣ।
ਮਿਲਣਗਾ ਨਹੀਂ ਕਦੋਂ ਬਈ ਇਹ।
ਚੱਕੋ ਤਾੜਤੀਆਂ ਆਪਾਂ ਕਬੂਤਰੀਆਂ, ਲਾਲ ਤੇ ਵੀ ਤਾੜਤੇ ਆਪਾਂ।
ਆਪਦੇ ਵਾਲੀ ਜਗ੍ਹਾ ਤੇ ਬਹਿ ਗਈ।
ਖੁੱਡਾ ਲਾ ਲਓ ਜਿਹੜੀ ਥੋੜੀ ਜਿਹੀ ਕੱਢ ਕੇ ਆਉਂਦਾ, ਇਹ ਪਤਾ ਨਹੀਂ ਲੱਗਦਾ ਕੋਈ ਆਉਂਦੇ।
ਆ ਡਰੋਲੀਆਂ ਆਪਾਂ ਰੋੜੀ ਫਿਰਦੇ ਆ। ਐ ਜਿਹੀਆਂ ਪਿੰਜਰੇ ਪੰਜਰੇ ਬਣਾ ਕੇ ਰੱਖਿਆ ਕਰੋ ਬਾਈ, ਸੌਖੇ ਹੁੰਦੇ ਕਬੂਤਰ ਕਬਾਤਰ ਬਾਹਲੇ ਹੋ ਜਾਂਦੇ ਪਿੰਜਰਿਆਂ 'ਚ। ਆ ਡਰੋਲੀਆਂ ਰੋੜ ਕੇ ਜਾਂ ਮਰਜ਼ੀ ਖੁੱਡਿਆਂ ਕੋਲੇ ਲੈ ਜਾਓ। ਹੁਣ ਬਾਈ ਜੀ ਆਪਾਂ ਬਦਾਮ ਤੋਂ ਛਿਲਤੇ ਆ ਤੇ ਕਬੂਤਰਾਂ ਦਾ ਹੋਇਆ ਪਿਆ ਟਾਈਮ, ਬਦਾਮ ਦੂਮ ਦੇਣੇ ਆ ਜਿਹੜੇ ਬਾਜੀ ਕਬੂਤਰ ਛੱਡਣੇ ਆ। ਵੇਖੋ ਭੁੰਤੇ ਪਏ ਆ ਤੇ ਆਪਾਂ ਬਦਾਮ ਦੂਮ ਦੇਣੇ ਆ ਹੁਣ, ਬਸ ਛਿੱਲੇ ਛਿੱਲੇ ਪਏ ਆ ਤੇ ਚੀਰ ਕੇ ਆਪਾਂ ਕਬੂਤਰੀਆਂ ਕਬੂਤਰਾਂ ਨੂੰ ਬਦਾਮ ਦੇਵਾਂਗੇ। ਤੇ ਓਕੇ
ਚੈਨਲ
ਨੂੰ ਸਬਸਕ੍ਰਾਈਬ ਕਰੋ ਜੇ, ਚੈਨਲ ਨੂੰ ਆਪਣੇ ਨੂੰ ਗਾਂਹ ਦੀ ਗਾਂਹ ਸ਼ੇਅਰ ਕਰੋ ਜੇ ਤੇ ਘੰਟੀ ਦਾ ਬਟਨ ਦਬਾ ਕੇ ਤੇ ਬੋਲਦੇ ਬਈ ਕੀ ਬੋਲਣਾ ਚਾਹੁੰਦਾ ਮਾੜਾ ਜਿਹਾ। Subscribe
YouTube channel subscribe ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ ਜੀ ਵੀਡੀਓ।
ਆਪਣੇ ਚੈਨਲ ਨੂੰ ਗਾਂਹ ਭੇਜੋ ਜੇ
ਅੱਜ ਕਬੂਤਰਾਂ ਸ਼ੌਂਕ ਕਰਾਇਆ ਤੁਹਾਨੂੰ, ਚੰਗਾ
ਤੇ
ਚਿੱਟੀਆਂ ਅੱਖਾਂ ਦੇ।
ਲੱਗਾ।
ਕਬੱਡੀ ਵੀ ਦੱਸ ਦੇ ਕਿਵੇਂ ਲੱਗੀ ਤੈਨੂੰ।
ਤੇ ਆਪਾਂ ਕਬੱਡੀ ਦੱਸਦੇ ਮਾੜੀ ਕਿਵੇਂ ਲੱਗੀ ਆ। ਤੇ ਆਪਾਂ ਦੋਵੇਂ ਭਰਾ ਕਬੱਡੀ ਖੇਡੇ ਸੀ ਤੇ ਓਕੇ ਬੋ।